ਅੱਜ ਦੀ ਮੀਟਿੰਗ ਦਾ ਮੇਨ ਏਜੰਡਾ ਜੀ, ਜਿਵੇਂ ਅਸੀਂ ਪਿਛਲੇ ਵੀਹ ਦਿਨ ਤੋਂ ਸੜਕਾਂ ਤੇ ਆਏ ਜੀ, ਜਿਹੜਾ ਸਾਨੂੰ ਬਹੁਤ ਵੱਡਾ ਖਦਸ਼ਾ ਸੀ ਕਿ ਜੀ ਐਸ ਆਈ ਦੁਆਰਾ ਜਿਹੜੀਆਂ ਸਾਡੀਆਂ ਜ਼ਮੀਨਾਂ ਐਕਵਾਇਰ ਕਰਨ ਦਾ, ਉਹਦੇ ਸਬੰਧ ਵਿੱਚ ਹੀ ਹੈ ਜੀ। ਸਾਡੀ ਇੱਕ ਕਿਸਾ- ਪੀੜਤ ਕਿਸਾਨਾਂ ਨੂੰ ਲੈ ਕੇ ਕਮੇਟੀ ਬਣੀ ਸੀ। ਸਾਡੀ ਇਹ ਕਮੇਟੀ ਪਿਛਲੇ ਦਸ ਦਿਨ ਤੋਂ ਸੰਬੰਧਿਤ ਅਫੀਸਰ ਸਾਹਿਬਾਨਾਂ ਨਾਲ, ਮੰਤਰੀ ਸਾਹਿਬਾਨਾਂ ਨਾਲ, ਕੇਂਦਰੀ ਰਾਜ ਮੰਤਰੀ ਨਾਲ ਮੀਟਿੰਗ ਕੀਤੀ ਸੀ। ਸਾਡਾ ਮੇਨ ਮਕਸਦ ਇੱਕ ਇਹ ਸੀਗਾ ਕਿ ਇਹ ਮੀਟਿੰਗਾਂ ਦੇ ਵਿੱਚ ਕੀ ਨਿਕਲਿਆ, ਉਹ ਆਵਦੇ ਸਾਰੇ ਕਿਸਾਨ ਵੀਰਾਂ ਨੂੰ ਦੱਸਿਆ ਜਾਵੇ। ਦੂਜਾ ਇਹ ਸੀਗਾ ਕਿ ਜੋ ਸਾਡੇ ਕੇਂਦਰੀ ਰਾਜ ਮੰਤਰੀ ਜੀ ਨਾਲ ਸਾਡੀ ਬਾਤਚੀਤ ਹੋਈ ਆ, ਉਹ ਵੀ ਸਾਰਿਆਂ ਨੂੰ ਦੱਸੀ ਜਾਵੇ। ਤੀਜਾ ਇਹ ਹੈ ਕਿ ਇਸ ਰਣਨੀਤੀ ਨੂੰ ਅੱਗੇ ਕਿਵੇਂ ਵਧਾਇਆ ਜਾਵੇ। ਅੱਜ ਇਸੇ ਕਰਕੇ ਅਸੀਂ ਸੰਯੁਕਤ ਕਿਸਾਨ ਮੋਰਚਾ ਜ਼ਿਲ੍ਹਾ ਉਹਨਾਂ ਨੂੰ ਵੀ ਬੁਲਾਇਆ, ਉਹਨਾਂ ਦੇ ਧਿਆਨ ਵਿੱਚ ਵੀ ਲਿਆਂਦਾ। ਸਾਨੂੰ ਉਮੀਦ ਹੈ ਕਿ ਉਹ ਸਾਡੇ ਨਾਲ ਖੜਨਗੇ ਵੀ। ਅਸੀਂ ਸਭ ਤੋਂ ਵੱਡੀ ਗੱਲ ਅੱਗੇ ਵੀਰਾਂ ਨੇ ਪੁੱਛਿਆ ਸੀ ਖਦਸ਼ੇ, ਖਦਸ਼ੇ ਹੈ ਕਿ ਜਦੋਂ ਅਸੀਂ ਸੰਬੰਧਿਤ ਪਟਵਾਰੀ ਨਾਲ ਗੱਲ ਕਰਦੇ ਹਾਂ ਤਾਂ ਮੈਂ ਉਦੋਂ ਕੋਲ ਬੈਠਾ ਸੀਗਾ ਤੇ ਜਦੋਂ ਇਹਨਾਂ ਦੇ ਕੋਲ ਇੱਕ ਡਿਪਾਰਟਮੈਂਟ ਵਾਲੇ ਆਏ ਜਿਹੜੇ ਕਬਰਵਾਲਾ ਦੀ ਨਕਸ਼ਾ ਤੇ ਮਾਲਕੀ ਪੁੱਛ ਰਹੇ ਸੀ ਕਿ ਤੁਸੀਂ ਤਿਆਰ ਕੀਤੀ ਹੈ ਕਿ ਨਹੀਂ। ਇੱਥੋਂ ਸਾਨੂੰ ਬਹੁਤ ਵੱਡੇ ਖਦਸ਼ੇ ਨੇ ਕਿ ਜ਼ਮੀਨ ਜਿਹੜੀ ਸਾਡੀ ਤਿੰਨਾਂ ਪਿੰਡਾਂ ਦੀ, ਕਬਰਵਾਲਾ, ਕੱਟਿਆਂ ਵਾਲੀ ਤੇ ਗੱਦਾਂ ਡੋਬ ਦੀ ਜੀ, ਇਹ ਆਪਣੇ ਸਰਾਵਾਂ ਬੋਦਲਾਂ ਜੀ, ਇਹ ਤੇਰਾਂ ਸੌ ਏਕੜ ਦੇ ਕਰੀਬ ਅਕਵਾਇਰ ਹੋਣ ਜਾ ਰਹੀ ਹੈ। ਇਹ ਅਸੀਂ ਅੱਗੇ ਜਿਵੇਂ ਗਗਨ ਜੀ ਨੇ ਦੱਸਿਆ ਹੈ ਕਿ ਸਾਡੀਆਂ ਦੋ ਪੀੜ੍ਹੀਆਂ ਇਸ ਨੂੰ ਸਵਾਰਨਿਆਂ ਦੇ ਦਫਨ ਹੋ ਗਈਆਂ ਨੇ ਜੀ। ਹੁਣ ਵੀ ਅਸੀਂ ਇਹਨਾਂ ਜ਼ਮੀਨਾਂ ਨੂੰ ਬਚਾਉਣ ਵਾਸਤੇ ਆਪਣੀਆਂ ਜਾਨਾਂ ਹੀਲ ਦਿਆਂਗੇ। ਜੇਕਰ ਪੰਜਾਬ ਦੇ ਕਿਸਾਨ ਦਾ ਪੁੱਤ ਬਾਰਡਰ ਦੀ ਰੱਖਿਆ ਕਰ ਸਕਦਾ ਹੈ ਤੇ ਉਹ ਆਪਦੇ ਹੱਕਾਂ ਦੀ ਵੀ ਰੱਖਿਆ ਕਰੇਗਾ। ਇਸ ਕਰਕੇ ਅਸੀਂ ਸਰਕਾਰ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਸਾਡੀ ਆਵਾਜ਼ ਨੂੰ ਸੁਣਿਆ ਜਾਵੇ। ਜੇਕਰ ਸਾਡੀ ਆਵਾਜ਼ ਤੇ ਗੌਰ ਨਹੀਂ ਕੀਤਾ ਜਾਂਦਾ ਤਾਂ ਅਸੀਂ ਅਣਮਿੱਥੇ ਸਮੇਂ ਲਈ ਸੜਕਾਂ ਤੇ ਉਤਰਾਂਗੇ, ਜਿਹੜਾ ਸਰਕਾਰ ਨੂੰ ਸੰਭਾਲਣਾ ਮੁਸ਼ਕਲ ਹੋ ਜਾਏਗਾ ਤੇ ਜ਼ਿੰਮੇਵਾਰੀ ਵੀ ਫਿਰ ਸਰਕਾਰ ਦੀ ਹੀ ਹੋਵੇਗੀ।
ਅਸੀਂ ਜਿੱਥੇ ਵੀ ਡੀਸੀ ਸਾਹਿਬ ਕੋਲ, ਐਸਡੀਐਮ ਸਾਹਿਬ ਕੋਲ ਜਾਂ ਕਿਸੇ ਮੰਤਰੀ ਸਾਹਿਬ ਕੋਲ ਜਾਂਦੇ ਹਾਂ ਤੇ ਉਹ ਚੁੱਪੀ ਸਾਧ ਲੈਂਦੇ ਨੇ। ਜਦੋਂ ਅਸੀਂ ਪੁੱਛਦੇ ਹਾਂ, ਪਹਿਲਾਂ ਤਾਂ ਸਾਨੂੰ ਉਹਨਾਂ ਨੇ ਕਿਹਾ ਸੀ ਵੀ ਇਹ ਤੁਸੀਂ ਅਫਵਾਹ ਦੇ ਸ਼ਿਕਾਰ ਹੋ। ਜਦੋਂ ਔਨ ਰਿਕਾਰਡ, ਦਫ਼ਤਰੀ ਰਿਕਾਰਡ ਅਸੀਂ ਜਦੋਂ ਉਹਨਾਂ ਦੇ ਅੱਗੇ ਰੱਖਦੇ ਹਾਂ ਤੇ ਉਹ ਚੁੱਪੀ ਸਾਧ ਜਾਂਦੇ ਨੇ, ਸਾਨੂੰ ਸੰਤੁਸ਼ਟੀਜਨਕ ਜਵਾਬ ਨਹੀਂ ਦਿੰਦੇ। ਇਹ ਜਿਹੜੀ ਚੁੱਪੀ ਏ ਸਾਡੀ ਚਿੰਤਾ ਵਧਾ ਰਹੀ ਹੈ। ਇਸ ਵਾਸਤੇ ਅਸੀਂ ਅੱਜ ਸਾਰੇ ਇੱਥੇ ਗੁਰੂ ਘਰ ਪਿੰਡ ਕਬਰ ਵਾਲਾ, ਸਰਾਵਾਂ ਤੇ ਕੱਟਿਆਂ ਵਾਲੀ ਤੋਂ ਸਾਰੀ ਸੰਗਤ ਇਕੱਠੇ ਹੋਏ ਹਾਂ ਤੇ ਬੇਨਤੀ ਕੀਤੀ ਸੀ ਸੰਯੁਕਤ ਮੋਰਚੇ ਨੂੰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਨੂੰ ਵੀ ਸਾਡੀ ਆ ਕੇ ਫਰਿਆਦ ਸੁਣੋ। ਉਹ ਵੀ ਸਾਡੇ ਵਿੱਚ ਅੱਜ ਪਹੁੰਚੇ ਆ ਤੇ ਅੱਜ ਦੀ ਜਿਹੜੀ ਅਸੀਂ ਇੱਥੇ ਮੀਟਿੰਗ ਰੱਖੀ ਏ, ਇਹ ਅਸੀਂ ਇੱਕ ਸੰਘਰਸ਼ ਨੂੰ ਅੱਗੇ ਵੱਧ ਤੇ ਨਵਾਂ ਰੂਪ ਰੇਖਾ ਦੇਣ ਲਈ ਅਸੀਂ ਅੱਜ ਇਕੱਠੇ ਹੋਏ ਹਾਂ, ਜੋ ਕਿ ਸਰਕਾਰ ਨੂੰ ਇਸ ਚੀਜ਼ ਦੀ ਖਮਿਆਜਾ ਭੁਗਤਣਾ ਪੈ ਸਕਦਾ।
ਇੱਕ ਚਲੋ ਠੀਕ ਹੈ, ਵੱਧ ਤੋਂ ਵੱਧ ਜਿਹੜੇ ਮੈਂਬਰ ਪਾਰਲੀਮੈਂਟ ਆ ਉਹਨਾਂ ਨੂੰ ਆਪਾਂ ਨੂੰ ਕਹਿਣਾ ਚਾਹੀਦਾ ਹੈਗਾ ਵੀ ਸਾਡੇ ਨਾਲ ਖੜੋ, ਪਰ ਇਹ ਲੋਕ ਸਭਾ ਬਠਿੰਡੇ ਦੇ ਵਿੱਚ ਆਉਂਦਾ ਹੈ ਤੇ ਬਠਿੰਡੇ ਦੇ ਜਿਹੜੇ ਲੋਕ ਸਭਾ ਮੈਂਬਰ ਨੇ ਉਹ ਹਾਲਾਂਕਿ ਸਰਕਾਰ 'ਚ ਆਪਦੀ ਆਵਾਜ਼ ਚੁੱਕ ਸਕਦੇ ਨੇ ਕਿਉਂਕਿ ਉਹ ਵਿਰੋਧੀ ਧਿਰ 'ਚ ਨੇ, ਉਹਨਾਂ ਨੂੰ ਮਿਲਣ ਦੀ ਬਜਾਏ ਤੁਸੀਂ ਪਹਿਲ ਲੁਧਿਆਣਾ ਨੂੰ ਦਿੱਤੀ ਹੈ ਜੀ, ਕੀ ਕਾਰਨ ਹੈ ਜੀ? ਇੱਕ ਹਾਰਿਆ ਹੋਇਆ ਐਮਪੀ ਜਿਹੜੇ ਤੁਹਾਡੀ ਕੀ ਨੁਮਾਇੰਦਗੀ ਕਰੂਗਾ ਜੀ ਉਹ?
ਉਹਦਾ ਕਾਰਨ ਇਹ ਸੀਗਾ ਵੀ ਜਦੋਂ ਸਾਨੂੰ ਪਤਾ ਲੱਗਿਆ ਸੀ, ਅਸੀਂ ਐਮਪੀ ਸਾਹਿਬਾਨਾਂ ਨੂੰ ਬੇਨਤੀ ਕਰੀ, ਸਾਰੇ ਬੇਨਤੀ, ਇਕੱਲੇ ਇੱਕ ਹਰਸਿਮਰਤ ਜੀ ਨੂੰ ਨਹੀਂ, ਰਾਜਾ ਵੜਿੰਗ ਜੀ ਨੂੰ, ਘੁਬਾਇਆ ਜੀ ਨੂੰ ਤੇ ਰਾਜਾ ਵੜਿੰਗ ਜੀ ਨੂੰ, ਉਹਨਾਂ ਨੇ ਬਿਨਾਂ ਪ੍ਰੂਫ ਤੋਂ ਕਹਿੰਦੇ ਅਸੀਂ ਗੱਲ ਨਹੀਂ ਕਰਨੀ।
ਜੀ ਜੀ ਹੂੰ ਠੀਕ ਹੈ।
ਪ੍ਰੂਫ ਸਾਡੇ ਕੋਲ ਜਿਹੜੇ ਨੇ ਪੁਖਤਾ ਨੇ। ਜਦੋਂ ਇਹੀ ਸਾਡੀ ਚਿੰਤਾ ਸਾਨੂੰ ਸਤਾ ਰਹੀ ਹੈ ਵੀ ਸਾਡੀ ਗੱਲ ਸੁਣਨ ਨੂੰ ਕੋਈ ਤਿਆਰ ਨਹੀਂ ਹੋ ਰਿਹਾ। ਸਾਡੇ ਕੋਲ ਦਫ਼ਤਰੀ ਰਿਕਾਰਡ ਆ ਗਿਆ, ਦਫ਼ਤਰੀ ਰਿਕਾਰਡ ਹੀ ਅਸੀਂ ਪੇਸ਼ ਕਰ ਸਕਦੇ ਹਾਂ। ਬੀਬਾ ਜੀ ਨੇ ਵੀ ਕਿਹਾ ਵੀ ਕੋਈ ਪੁਖਤਾ ਸਬੂਤ ਨਹੀਂ ਹੈ, ਰਾਜਾ ਵੜਿੰਗ ਜੀ ਨੇ ਵੀ ਕਹਿਤਾ।
ਹੂੰ
ਤੇ ਜਦੋਂ ਐਸਡੀਐਮ ਸਾਹਿਬ ਤੇ ਤਹਿਸੀਲਦਾਰ ਸਾਹਿਬ ਕਹਿੰਦੇ ਸੀਗੇ ਵੀ ਤੁਸੀਂ ਗਲਤ ਫਹਿਮੀਆਂ ਦੇ ਸ਼ਿਕਾਰ ਹੋ, ਜਦੋਂ ਅਸੀਂ ਅੱਗੇ ਪ੍ਰੂਫ ਰੱਖੇ ਉਸ ਤੋਂ ਬਾਅਦ ਉਹਨਾਂ ਨੇ ਚੁੱਪੀ ਤਾਰ ਲਈ, ਚੁੱਪੀ ਨਹੀਂ ਤੋੜਦੇ। ਸਾਡੇ ਘਰੇ ਲੱਗੀ ਅੱਗ, ਸਾਨੂੰ ਜਿੱਥੇ ਵੀ ਪਾਣੀ ਦਿਸਦਾ ਅਸੀਂ ਉਧਰ ਨੂੰ ਭੱਜਾਂਗੇ। ਹੁਣ ਸਾਨੂੰ ਜਾਣਾ ਪਏਗਾ।
ਜਾਣਾ ਚਾਹੀਦਾ ਬਿਲਕੁਲ, ਪਰ ਐ ਹੁੰਦਾ ਨਾ, ਲੋਕ ਸਭਾ ਹਲਕਾ ਜਿਹੜਾ ਆਪਦਾ ਹੋਵੇ, ਉੱਥੇ ਤੁਸੀਂ ਮਿਲੇ ਹੋ ਕਿ ਫੋਨ ਤੇ ਹੀ ਗੱਲ ਹੋਈ ਤੁਹਾਡੀ?
ਉਹਨਾਂ ਨੂੰ ਜਿਹੜੇ ਇਹਨਾਂ ਦੇ ਨੁਮਾਇੰਦੇ ਨੇ ਇੱਥੇ ਸਾਡੇ, ਜਿਹੜੇ ਜਿਵੇਂ ਜਿਵੇਂ ਉਹਨਾਂ ਹਲਕੇ ਵਾਈਜ਼ ਡਿਊਟੀਆਂ ਲਾਈਆਂ ਨੇ, ਕਿਉਂਕਿ ਸਾਡਾ ਮਿਲਣਾ ਬਹੁਤ ਮੁਸ਼ਕਲ ਹੈ।
ਹੂੰ
ਅਸੀਂ ਜੇ ਸਿੱਧਾ ਜਾਈਏ ਹੋ ਸਕਦਾ ਦਿੱਲੀ ਸਾਨੂੰ ਉੱਥੇ ਐਂਟਰੀ ਵੀ ਨਾ ਹੋਵੇ। ਅਸੀਂ ਉਹਨਾਂ ਨੂੰ WhatsApp ਤੇ ਗੱਲਬਾਤ ਰਾਹੀਂ ਉਹਨਾਂ ਦੇ ਜਿਹੜੇ ਅੱਗੇ ਨੁਮਾਇੰਦੇ ਨੇ, ਜਿਹੜੇ ਸਾਡੇ ਨਾਲ ਤਾਲਮੇਲ ਕਰਦੇ ਆ, ਉਹਨਾਂ ਨੂੰ ਅਸੀਂ ਸਾਰੀਆਂ ਗੱਲਾਂ ਦੱਸਤੀਆਂ, ਪਰ ਉਹਦਾ ਰਿਜ਼ਲਟ ਕੋਈ ਨਹੀਂ ਆ ਰਿਹਾ। ਅਸੀਂ ਵੇਖਿਆ ਲੋਕ ਸਭਾ ਸਾਰੇ ਟੀਵੀਆਂ ਅੱਗੇ ਬੈਠੇ ਰਹੇ ਵੀ ਸਾਡੇ ਹੱਕ 'ਚ ਕੋਈ ਬੋਲੇਗਾ ਬੋਲੇਗਾ, ਕੋਈ ਨਹੀਂ ਬੋਲਿਆ। ਇਸ ਵਾਸਤੇ ਫਿਰ ਸਾਡੀ ਵਾਸਤੇ ਜਿੱਧਰ ਵੀ ਕੋਈ ਚਾਨਣ ਦੀ ਆਸ ਦਿਖਦੀ ਹੈ ਸਾਨੂੰ, ਅਸੀਂ ਫਿਰ ਉਧਰ ਨੂੰ ਭੱਜਾਂਗੇ। ਹੁਣ ਕੀ ਕਰ ਸਕਦੇ ਹਾਂ ਜੀ?
ਅੱਜ ਦੀ ਮੀਟਿੰਗ 'ਚ ਹੁਣ ਕੀ ਫੈਸਲਾ ਹੋਇਆ?
ਅੱਜ ਦੀ ਮੀਟਿੰਗ ਦੇ ਵਿੱਚ ਅਸੀਂ ਇਹ ਵਿਚਾਰ ਕੀਤਾ ਹੈ, ਸੰਯੁਕਤ ਮੋਰਚੇ ਨੂੰ ਅੱਜ ਦੀ ਮੀਟਿੰਗ 'ਚ ਅਸੀਂ ਸੱਦਿਆ ਤੇ ਇਸ ਸੰਘਰਸ਼ ਨੂੰ ਜੇਕਰ ਇਸੇ ਤਰ੍ਹਾਂ ਚੁੱਪੀ ਰਹੀ, ਸਰਕਾਰਾਂ ਦੀ ਚੁੱਪੀ ਰਹੀ, ਪ੍ਰਸ਼ਾਸਨ ਦੀ ਚੁੱਪੀ ਰਹੀ, ਤੇ ਚੁੱਪੀ ਖੋਲ੍ਹਣ ਵਾਸਤੇ ਫਿਰ ਸਾਨੂੰ ਰੋਡਾਂ ਤੇ ਆਉਣਾ ਪਊਗਾ, ਰੇਲਾਂ ਰੋਕਣੀਆਂ ਪੈਣਗੀਆਂ ਤੇ ਸਾਨੂੰ ਵੱਡਾ ਸੰਘਰਸ਼ ਕਰਨਾ ਪਏਗਾ। ਇਸ ਮਕਸਦ ਦੇ ਨਾਲ ਅੱਜ ਅਸੀਂ ਅੱਜ ਤਿੰਨਾਂ ਪਿੰਡਾਂ ਦਾ ਇਕੱਠ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਸੰਯੁਕਤ ਮੋਰਚਾ ਸੱਦਿਆ ਤੇ ਇਹਦੇ ਤੇ ਅਸੀਂ ਫੈਸਲਾ ਲੈ ਰਹੇ ਹਾਂ।
ਸੰਯੁਕਤ ਕਿਸਾਨ ਮੋਰਚੇ ਦੀ ਪੰਜਾਬ ਪੱਧਰ ਤੇ ਜੋ ਜਥੇਬੰਦੀ, ਉਹਦੇ ਨਾਲ ਗੱਲ ਹੋਈ ਤੁਹਾਡੀ?
ਨਹੀਂ, ਅਸੀਂ ਹਜੇ ਤੱਕ ਪੰਜਾਬ ਲੈਵਲ ਤੇ ਗੱਲ ਨਹੀਂ ਲੈ ਕੇ ਗਏ। ਅਸੀਂ ਚਾਹੁੰਦੇ ਹਾਂ ਵੀ ਸਾਨੂੰ ਕੋਈ ਇੱਥੇ ਹੀ ਸਾਡਾ ਰਸਤਾ ਮਿਲ ਜੇ। ਜੇਕਰ ਨਹੀਂ ਕਰਦੇ, ਉਸ ਤੋਂ ਬਾਅਦ ਅਸੀਂ ਸੰਯੁਕਤ ਮੋਰਚੇ ਦੇ ਵਿੱਚ ਗੱਲ ਇੱਕ ਅਸੀਂ ਉਹਨਾਂ ਦੀ ਸਾਡੀ ਮੀਟਿੰਗ ਹੋਈ ਸੀ ਪਿਛਲੇ ਲੁਧਿਆਣੇ, ਅਸੀਂ ਉਹਦੇ 'ਚ ਇੱਕ ਗੱਲ ਰੱਖਤੀ ਸੀ, ਆਪਦਾ ਪੱਖ ਰੱਖਤਾ ਸੀ, ਉਹਦੇ ਵਿਚਾਰ ਵਾਸਤੇ ਉਹਨਾਂ ਨੇ ਸਾਨੂੰ ਸੱਦਿਆ ਹੁਣ ਤੇ ਅਸੀਂ ਪੂਰੇ ਜ਼ੋਰ ਨਾਲ ਰੱਖਾਂਗੇ। ਜਦੋਂ ਅਸੀਂ ਉਬਾਲਾ ਪਾਉਣਾ ਹੋਇਆ ਫਿਰ ਅਸੀਂ ਖੁੱਲ੍ਹ ਕੇ ਗੱਲ ਰੱਖਾਂਗੇ। ਹਜੇ ਅਸੀਂ ਉਹਨਾਂ ਨੂੰ ਵਰਬਲੀ ਸਮਝਾਇਆ ਵੀ ਸਾਡੇ ਤੇ ਆਹ ਤਰਾਸਦੀ ਆ ਰਹੀ ਹੈ।